ਮੈਂ ਸਮਝਦਾ ਕਿ ਇਹ ਰੁਝਾਨ ਛੇ ਮਹੀਨੇ ਪਹਿਲਾਂ ਹੁੰਦਾ ਹੁੰਦਾ ਹੈ। ਪਰ ਸਾਰੇ ਪਿੰਡਾਂ 'ਚ ਇੱਕ ਮਾਹੌਲ ਬਣ ਗਿਆ ਕਾਂਗਰਸ ਪਾਰਟੀ ਦਾ। ਲੋਕ ਹੁਣ ਮਹਿਸੂਸ ਕਰਦੇ ਨੇ ਕਿ ਪਹਿਲੀ ਸਰਕਾਰ ਦੀ ਤੇ ਅੱਜ ਦੀ ਸਰਕਾਰ ਦੀ ਤੁਲਨਾ ਕਰਦੇ ਨੇ, ਪਹਿਲਾਂ ਕੰਮ ਕਿੰਨੇ ਹੋਏ ਨੇ, ਹੁਣ ਕਿੰਨੇ ਹੋਏ ਨੇ। ਲੋਕ ਅੱਜ ਕੱਲ੍ਹ ਬੜੇ ਸਿਆਣੇ ਨੇ ਔਰ ਉਸ ਮੁਤਾਬਕ ਲੋਕਾਂ ਨੇ ਅੱਜ ਫਿਰ ਕਾਂਗਰਸ ਪਾਰਟੀ 'ਚ ਰਲ ਰਹੇ ਨੇ। ਮੈਂ ਇਹਨਾਂ ਦਾ ਧੰਨਵਾਦੀ ਹਾਂ ਔਰ ਕਾਂਗਰਸ ਪਾਰਟੀ ਹਮੇਸ਼ਾ ਲੋਕਾਂ ਨਾਲ ਖੜੀ ਸੀ ਔਰ ਖੜੀ ਰਹੇਗੀ।
ਕਿੰਨੇ ਪਰਿਵਾਰ ਨੇ, ਕਿੰਨੇ ਪੰਚਾਇਤ ਮੈਂਬਰ, ਸਰਪੰਚ ਜਿਹੜੇ?
ਆ ਸਾਬਕਾ ਸਰਪੰਚ ਬਲਵੀਰ ਸਿੰਘ ਜੀ, ਸਾਬਕਾ ਸਰਪੰਚ ਰਣਜੀਤ ਸਿੰਘ ਜੀ, ਮੈਂਬਰ ਪੰਚਾਇਤ ਗੁਰਦੀਪ ਸਿੰਘ ਜੀ ਤੇ ਹੋਰ ਕਿੰਨੇ ਸਾਥੀ ਨੇ ਇਹਨਾਂ ਦੇ, ਕਲੱਬ ਪ੍ਰਧਾਨ ਸਾਡੇ।
ਦੇਖੋ, ਜਿਸ ਤਰ੍ਹਾਂ ਜਿਮਨੀ ਚੋਣ ਵੀ ਚੱਲ ਰਹੀ ਹੈ ਲੋਕਾਂ
ਚੋਣ ਦੇਖੋ, ਗੱਲ ਇਹ ਹੈ, ਕਾਂਗਰਸ ਪਾਰਟੀ ਦੀ ਗੱਲ ਤਾਂ ਹੈਗੀ ਹੈਗੀ ਹੈ, ਉੱਥੇ ਆਸ਼ੂ ਜੀ ਦੀ ਆਪਣੀ ਬਹੁਤ ਵੱਡੀ ਗੱਲ ਹੈ ਔਰ ਇਹ ਧਰਤੀ ਤੇ ਰਹਿ ਕੇ ਉਹਨੇ ਕੰਮ ਕੀਤਾ ਹੋਇਆ। ਲੋਕ ਤਾਂ ਇੱਥੇ ਤੱਕ ਕਹਿੰਦੇ ਨੇ, ਬਜ਼ੁਰਗ ਮਾਵਾਂ।